ਪੰਜਾਬ ਬੰਦ ਹੋਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਹੈ ਕਿ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ ਪੰਜਾਬ ਬੰਦ ਹੋਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ ਆਹਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਆਪ ਬੰਦ ਕਰ ਰਹੇ ਜਿੱਥੇ 골ਡਨ ਗੇਟ ਤੇ ਖੜੇ ਆ 92% ਟ੍ਰੈਫਿਕ ਆਫ 1% ਕੋਈ ਐਮਰਜੈਂਸੀ ਇੱਥੇ ਆ ਰਿਹਾ ਇਹ ਅਸੀਂ ਨਹੀਂ ਕਿਹਾ ਕਿਸੇ ਨੂੰ ਜਿਹਦੇ ਖੜੇ ਆ ਨਾ ਸਾਡੇ ਸਾਡੀ ਇਕੱਠੀ ਹੋ ਰਹੀ ਆ ਬਹੁਤ ਸਾਰੇ ਤਾਮੇ ਤੇ ਜਾਮ ਲੱਗ ਚੁੱਕੇ ਆ ਇਹ ਲੋਕਾਂ ਦਾ ਪਿਆਰ ਆ ਅਸੀਂ ਨਾਲੇ ਦੂਜੀ ਗੱਲ ਹੈ ਕਿ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਆਨਲਾਈਨ ਵਪਾਰ ਹੋ ਰਿਹਾ ਛੋਟੀ ਦੁਕਾਨਦਾਰੀ ਖਾਜੂ ਲੱਗੂ ਦੇ ਖਤਮ ਕਰਤਾ ਸਾਡੇ ਪੰਜਾਬ ਤੋਂ ਬਟਾਲਾ ਲੁਧਿਆਣਾ ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ ਜਲੰਧਰ ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ ਕਾਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ ਸਾਡੀ ਸਾਰੀ ਟ੍ਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ ਰੇਲ ਲਾਈਨ ਨੂੰ ਲੈ ਕੇ ਵਿਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੇਗੀ ਸਿੱਟ ਸੂਲਤਾ ਸਾਡੀ ਜਨਤਾ ਚ ਲੱਗ ਗਿਆ ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਅਸੀਂ ਕਹਿ ਵੀ ਤੁਸੀਂ ਵੀ ਆਪਦੇ ਮਸਲੇ ਲਈ ਤੋਂ 3 ਕਰੋੜ ਪੰਜਾਬੀ ਅੱਜ મોદી ਸਰਕਾਰ ਲਈ ਭਾਰੂ ਪੈ ਰਹੇ ਹੈ ਤੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਡੈੱਡ ਬੋਡੀ ਹੈ ਕਿਸੇ ਕਿਸਮ ਬਰਾਤ ਦਾ ਕੋਈ ਪ੍ਰੋਗਰਾਮ ਹੈਗਾ 에어ਪੋਰਟ ਦੀ ਸੇਵਾ ਹੈ ਕਿ ਇਹ ਸਾਰਜ ਬਹਾਲ ਰੱਖੀਆਂ ਗਈਆਂ ਵਾ ਔਰ ਇਹ 4 ਵਜੇ 7 ਤੋਂ 4 ਵਜੇ ਤੱਕ ਦਾ ਬੰਦ ਹੈਗਾ ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਟਕਾਰ ਲਗਾਈ ਹੈ ਕਿ ਦੇਵਾਲ ਸਾਹਿਬ ਲੈ ਕੇ ਕੀ ਕੀ ਸੀ ਨਹੀਂ ਦੇਖੋ ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ੇਠਾ ਨਹੀਂ ਲੱਗੇ ਜਿੱਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ ਇਹਦਾ ਪੰਜਾਬ ਸਰਕਾਰ ਆ ਵੀ ਉਹਨੇ ਕੀ ਦੋ ਦੁਬਾਰਾ ਕੋਈ ਜਿਹਾ ਬਾਈਬਲ ਕਾਂਡ ਕਰਾਉਣਾ ਹੈ ਜੇ ਨਹੀਂ ਕਰਾਉਣਾ ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਚੰਗੀ ਗੱਲ ਹੈ ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ ਜੋ ਮੈਨੂੰ ਲੱਗਦਾ ਤੇ ਨਾਲ ਖਲੋਣਾ ਚਾਹੀਦਾ ਪੁਲਿਸ ਦੀ ਦਰਬਾਰਤੋਂ ਨਹੀਂ ਕਰਨੀ ਚਾਹੀਦੀ ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂੰਗਾ ਦੇਖੋ ਕੀ ਕਹਿਣਾ ਚਾਹੁੰਦੇ ਜਿਹੜਾ ਪਛਿੰਦ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀਆਂ ਇਸ ਸੰਦਰਭ ਵਿੱਚ ਹਾਂ ਦੇਖੋ ਇਹ ਮੰਤਰੀ ਪਦਰ ਦੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੀਆਂ ਜਿਹੜਾ ਹਲਾਦਾਂ ਨੇ ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ ਜੋ ਸਾਨੂੰ ਲੱਗਦਾ ਆ ਦੱਸਤੀ ਅੱਜ ਗੋਲਡਨ ਗੇਟ ਤੇ ਪੰਜਾਬ ਬੰਦਾ ਧੰਨ ਲਗਾਇਆ ਗਿਆ ਕੀ ਸੁਜਿੰਦਰ ਸਿੰਘ ਮਾਉਂ ਉਸ ਖਸਾਨ ਮੋਰਚੇ ਤੋਂ ਹਰ ਪੰਜਾਬ ਬੰਦੇ ਕਾਲ ਆ ਉਹਦਾ ਸਮਰਥਨ ਅਸੀਂ ਕਰ ਰਹੇ ਆ ਕਿਸਾਨਾਂ ਦਾ ਸਮਰਥਨ ਆਮ ਲੋਕ ਵੀ ਕਰ ਰਹੇ ਆ ਤੇ ਅਸੀਂ ਕਿਸਾਨ ਜਥੇਬੰਦੀਆਂ ਵੀ ਡੱਲੇਆ ਸਭ ਦਾ ਸਮਰਥਨ ਕਰ ਰਹੇ ਆ ਔਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਆ ਕਿ ਕਿਸਾਨਾਂ ਦਾ ਸਾਥ ਦਿਓ ਤਾਂ ਕਿ ਜੇ ਕਿਸਾਨ ਬਚੂਗਾ ਤੇ ਆਮ ਲੋਕ ਬਚਣਗੇ ਛੋਟੇ ਦੁਕਾਨਦਾਰ ਬਚਣਗੇ ਛੋਟੇ ਵਪਾਰੀ ਬਚਣਗੇ ਜੇ ਕਿਸਾਨ ਨਾ ਬਚਿਆ ਤੇ ਛੋਟੇ ਵਪਾਰੀ ਵੀ ਖਤਮ ਹੋ ਗਏ ਕਾਰਪੋਰੇਟ ਘਰਾਣਿਆਂ ਦੇ ਹੱਥ ਸਾਰੀ ਡੋਰ ਚਲੀ ਜਾਏਗੀ ਜੋ ਸਰਕਾਰਾਂ ਦੇ ਨੀਤੀਆਂ ਐ ਉਹਨਾਂ ਨੀਤੀਆਂ ਨੂੰ ਘਰ ਘਰ ਬਚਾਉਣ ਵਾਸਤੇ ਅੱਜ ਅਸੀਂ ਪੰਜਾਬ ਬੰਦੇ ਕਾਲ ਦਿੱਤੀ ਆ ਭਾਰਤ ਸਰਕਾਰ ਨੂੰ ਚੇਤਾਵਨੀ ਆ ਕਿ ਢੱਲੇ ਵਾਲ ਸਾਹਿਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਐ ਉਹਨਾਂ ਨੂੰ ਮੰਨਿਆ ਜਾਵੇ ਕਿ ਢੱਲੇ ਵਾਲ ਸਾਹਿਬ ਦਾ ਮਰਨ ਵਰਤਾਰ ਤੋੜਿਆ ਜਾਵੇ ਜੇਕਰ ਸਰਕਾਰ ਨਹੀਂ ਜਾਗਦੀ ਤੇ ਇਸ ਤੋਂ ਵੀ ਤਿੱਖਾ ਸੰਘਰਸ਼ ਸੰਯੁਕਤ ਕਿਸਾਨ ਮੋਰਚਾ ਇਕੱਠੇ ਹੋ ਕੇ ਕਰਨ ਦੀ ਤਿਆਰੀ ਕਰ ਰਿਹਾ ਹੈ ਇਹ ਕਿਹਾ ਜਾਂਦਾ ਹੈ ਪੰਜਾਬ ਸਰਕਾਰ ਨੂੰ ਮਟਕਾ ਲਗਾਈ ਗਈ ਸੁਪਰੀਮ ਕੋਰਟ ਵੱਲੋਂ ਡੱਲੇਵਾਲ ਜੀ ਨੂੰ ਜਿਹੜਾ ਸਹਾਇਤਾ ਕਰਦਾ ਹੈ ਇਹ ਦੇਖੋ ਸੁਪਰੀਮ ਕੋਰਟ ਨੂੰ ਪਹਿਲੀ ਤੇ ਗੱਲ ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਨੂੰ ਇੱਕ ਸਾਡੀ ਬੇਨਤੀ ਆ ਕਿ ਉਹਨਾਂ ਨੇ ਸੋ ਮੋਟੋ ਲਿਆ ਇਨੀਸ਼ੀਏਟਿਵ ਲਿਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਔਰ ਸੁਪਰੀਮ ਕੋਰਟ ਨੂੰ ਇੱਕ ਹੋਰ ਬੇਨਤੀ ਇੰਡੀਪੈਂਡੈਂਟ ਬਾਡੀ ਆ ਸੁਪਰੀਮ ਕੋਰਟ ਉਹਨਾਂ ਨੂੰ ਚਾਹੀਦਾ ਹੈ ਕਿ ਭਾਰਤ ਸਰਕਾਰ ਦੇ ਖਿਲਾਫ ਇੱਕ ਆਰਡਰ ਪਾਸ ਕਰਨ ਕਿ ਡੱਲੇ ਆਲ ਸਾਹਿਬ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ ਤੇ ਉਹਨਾਂ ਦਾ ਮਰਨ ਵਰਤਨ ਟੁੱਟੇ ਪੰਜਾਬ ਸਰਕਾਰ ਦੀ ਫਟਕਾਰ ਦੀ ਗੱਲ ਆ ਪੰਜਾਬ ਸਰਕਾਰ ਜਿਹੜਾ ਉਹ ਬਣਦਾ ਸੁਜੋਗ ਨਹੀਂ ਦੇ ਰਹੀ ਜੋ ਪੰਜਾਬ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਪੰਜਾਬ ਸਰਕਾਰ ਜਿਹੜੀ ਆ ਨਾ ਉਹ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਆ ਦੱਬੇ ਲਫਜ਼ਾਂ ਦੇ ਵਿੱਚ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਜੋ ਕਿ ਬਹੁਤ ਬੰਦ ਭੱਗ ਆਏ ਧੰਦੀਬਾਦ ਸਾਹਿਬ ਦਾ ਕਹਿਣਾ ਕਿ ਅਸੀਂ ਸਾਨਾ ਦੇ ਨਾਲ ਆ ਪਰ ਲੱਗਦਾ ਨਹੀਂ ਕਿ ਜਿਹੜਾ ਇਹਨਾਂ ਸਿਰਫ ਕੋਈ ਨਹੀਂ ਕਿਤੇ ਜਾ ਰਹੇ ਨਹੀਂ ਧਾਲੀਵਾਲ ਸਾਹਿਬ ਕਿਸਾਨਾਂ ਦੇ ਨਾਲ ਆ ਮਿਲ ਕੇ ਆਏ ਧਾਲੀਵਾਲ ਸਾਹਿਬ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਪਰ ਪੰਜਾਬ ਸਰਕਾਰ ਦਾ ਫਰਜ ਬੰਦਾ ਹੈਗੇ ਕਿਸਾਨਾਂ ਦੇ ਨਾਲ ਖੜੀ ਹੋਵੇ ਕਿਸਾਨਾਂ ਨਾਲ ਖੜ ਕੇ ਸੈਂਟਰ ਦੇ ਖਿਲਾਫ ਸ਼ਰੇਆਮ ਗੱਲ ਕਰੇ ਨਾ ਸੈਂਟਰ ਦੇ ਖਿਲਾਫ ਕਿਸਾਨਾਂ ਨਾਲ ਧਰਨੇ 'ਚ ਬੈਠ ਜਾਏ ਸਰਕਾਰ ਸਰਕਾਰ ਜਾ ਕੇ ਦਿੱਲੀ ਬੈਠ ਸਕਦੀ ਹੈ ਸਾਨੂੰ ਤਾਂ ਦਿੱਲੀ ਤਾਂ ਜਾਣ ਨਹੀਂ ਦਿੱਤਾ ਜਾ ਰਿਹਾ ਸਰਕਾਰ ਤੇ ਜਾ ਸਕਦੀ ਹੈ ਨਾ ਸਰਕਾਰ ਨੂੰ ਚਾਹੀਦਾ ਕਿ ਸਖਤ ਸਟੈਂਡ ਲਵੇ ਪੰਜਾਬ ਪੱਕੀ ਸਰਕਾਰ ਕੰਮ ਕਰੇ ਪੰਜਾਬ ਦੀ ਗੱਲ ਕਰੇ ਪੰਜਾਬ ਉਜੜ ਰਿਹਾ ਪੰਜਾਬ ਮਰ ਰਿਹਾ ਪੰਜਾਬ ਖਾਪ ਰਿਹਾ ਪੰਜਾਬ ਦੀ ਗੱਲ ਸਰਕਾਰ ਨੂੰ ਕਰਨੀ ਚਾਹੀਦੀ ਆ ਪੰਜਾਬ ਅਗਰੀਕਨ ਇਕਨੋਮੀ ਆ ਜੇ ਕਿਸਾਨ ਨਹੀਂ ਰਿਹਾ ਤੇ ਪੰਜਾਬ ਸਰਕਾਰ ਵੀ ਨਹੀਂ ਰਹੇ ਇਹ ਗੱਲ ਕੀਤੀ ਕਿ ਕਿੰਨਾ ਵੀ ਧਨ ਸਿਰ ਕੀਤਾ ਗਿਆ ਕੋਈ ਵੀ ਸੁਣ ਚ ਜਾਏ ਲਗਾਤਾਰ ਸੁਣ ਕੀਤਾ ਜਾ ਰਿਹਾ ਹੈ ਕੇਂਦਰ ਸਰਕਾਰ ਮੰਗਾ ਕਿਉਂ ਨਹੀਂ ਮੰਗਿਆ ਦੇਖੋ ਕੇਂਦਰ ਸਰਕਾਰ ਜਿਹੜੀ ਆ ਪਹਿਲਾਂ ਬਿੱਲ ਅਸੀਂ ਰੱਦ ਕਰਾਏ ਸੀ ਤਿੰਨ ਕਾਲੇ ਕਾਨੂੰਨ ਉਹ ਕੇਂਦਰ ਸਰਕਾਰ ਫੇਰ ਲਿਆਉਣ ਦੀ ਤਿਆਰੀ ਚਾ ਜਿਸ ਦੇ ਸਬੰਧ ਵਿੱਚ ਵੀ ਅਸੀਂ 9 ਤਰੀਕ ਨੂੰ ਇੱਕ ਧਰਨਾ ਰੱਖਿਆ ਏ ਉਹ ਕੇਂਦਰ ਸਰਕਾਰ ਫੇਰ ਲਾਉਣ ਦੀ ਤਰੀਕ ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ ਸੂਬਾ ਸਰਕਾਰਾਂ ਨੂੰ ਫੇਰ ਉਹ ਖਰੜਾ ਤਿਆਰ ਕਰਕੇ ਦਿੱਤਾ ਉਹਦਾ ਵੀ ਅਸੀਂ ਵਿਰੋਧ ਕਰ ਰਹੇ ਆ ਸੈਂਟਰ ਸਰਕਾਰ ਨੇ ਕਾਨੂੰਨ ਰੱਦ ਕਰਤੇ ਆ ਪਰ ਸਰਕਾਰ ਫੇਰ ਲਾਗੂ ਕਰਨਾ ਚਾਹੁੰਦੀ ਆ ਪਰ ਉਹ ਅਸੀਂ ਲਾਗੂ ਨਹੀਂ ਹੋਣ ਦੇਾਂਗੇ ਸੈਂਟਰ ਸਰਕਾਰ ਨੂੰ ਵੀ ਚੇਤਾਵਨੀ ਆ ਕਿ ਜੇ ਅਸੀਂ ਪਹਿਲਾਂ ਸਾਲ ਸੰਘਰਸ਼ ਕੀਤਾ ਹੁਣ ਵੀ ਸਾਲ ਹੋ ਗਿਆ ਸਾਨੂੰ 5 ਸਾਲੇ ਸੰਘਰਸ਼ ਕਰਨਾ ਪਿਆ ਤੇ ਅਸੀਂ ਕਰਾਂਗੇ ਪਰ ਤੁਸੀਂ ਮੰਨ ਜੋ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਲਾਗੂ ਇਥੇ ਨਹੀਂ ਹੁੰਦਾ ਨਾ ਕਿਸਾਨ ਮਜ਼ਦੂਰ ਨੂੰ ਮਰ ਨਹੀਂ ਦੇਣਾ ਛੋਟੇ ਦੁਕਾਨਦਾਰ ਨੂੰ ਵਪਾਰੀ ਨੂੰ ਮਰ ਨਹੀਂ ਦੇਣਾ ਪੰਜਾਬ ਦੇ ਕਿਸਾਨਾਂ ਨੇ ਪਹਿਲਾਂ ਵੀ ਇਨੀਸ਼ੀਏਟਿਵ ਲਿਆ ਸੀ ਹੁਣ ਵੀ ਲਿਆਵਾਂ ਹੁਣ ਵੀ ਲਵਾਂਗੇ ਭਾਰਤ ਦੇ ਮਜ਼ਦੂਰ ਕਿਸਾਨ ਨੂੰ ਬਚਾਵਾਂਗੇ ਕਿੰਨੇ ਤੱਕ ਨੇ ਤੱਕ ਚਲੇਗਾ ਇਹ 4 ਵਜੇ ਤੱਕ ਹੈ ਜੀ 7 ਤੋਂ 4 ਵਜੇ ਤੱਕ ਹੈ ਹਾਂ ਜੀ ਸਰ ਆਪਣਾ ਨਾਮ ਦਾਸ ਗੁਰਾਜ ਸਿੰਘ ਸੂਲ ਚੇਅਰਮੈਨ ਸਰਬਾਧਾ ਭਲਾ ਸੰਸਥਾ ਤੋਂ ਪੰਜਾਬ ਦਾ ਪੁੱਤ ਅੱਜ ਪੰਜਾਬ ਬਾਲ ਦੇ ਕਾਲ ਦੇ ਦਿੱਤੇ ਸੀ ਦੇਖੋ ਸਾਡਾ ਨਾਰਾ ਇੱਕੋ ਆ ਕਿ ਜੰਮੇ ਜਿਹੜੀ ਮਿੱਟੀ ਚੋਂ ਮਸਲਾ ਉਹਦੀ ਰਾਖੀ ਦਾ ਅਸੀਂ ਪੰਜਾਬ ਦੇ ਪੋਤੇ ਆ ਹਿੱਕ ਥਾਪੜ ਕੇ ਆ ਕੀ ਦਾ ਮਸਲੇ ਪਹਿਲਾਂ ਵੀ ਪੈਦਾ ਹੋਏ ਆ ਜਿੱਤਾਂ ਵੀ ਹੋਈਆਂ ਹੁਣ ਜਿਹੜਾ ਮਸਲਾ ਆ ਐਮਐਸਪੀ ਦਾ ਹੋਰ ਜਿਹੜੀਆਂ ਵਕ ਵਕ ਜਿਹੜੀਆਂ ਮੰਗਾਆਂ ਜਵਾਨੀ ਦੀਆਂ ਕਿਸਾਨੀ ਦੀਆਂ ਹੋਰ ਜਿਹੜੇ ਪਾਣੀਆਂ ਦੇ ਮਸਲੇ ਆ ਉਹਦੇ ਸੰਬੰਧ ਚ ਅੱਜ ਜਿਹੜੇ ਸੰਯੁਕਤ ਸਮਾਜ ਮੋਰਚਾ ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਨੇ ਸੁਜਿੰਦਰ ਸਿੰਘ ਬਾਹੁ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੀ ਜਿਹੜੀ ਟੀਮ ਅਮਰਸਰ ਦੀ ਮੋ ਕੰਟਰੀ ਜਿਹੜੀ ਆ ਗੋਲਡਨ ਗੇਟ ਤੇ ਆਪਾਂ ਪਹੁੰਚੇ ਆਂ ਬੰਦ ਦਾ ਸਮਰਥਨ ਤੇ ਜਿਹੜਾ ਅਸੀਂ ਕਾਫੀ ਦਿਨਾਂ ਤੋਂ ਇਹ ਗੱਲ ਕਰ ਰਹੇ ਆਂ ਕਿ ਸਾਡੇ ਜਿਹੜੇ ਭਰਾ ਸਾਡੇ ਜਿਹੜੇ ਸਤਕਾਰਯੋਗ ਪਿਆਰੇ ਸਾਡੇ ਜਿਹੜੇ ਧਰਨਿਆਂ ਤੇ ਜਿਹੜੇ ਭੁੱਖਤਾ ਦਾ ਤੇ ਮਰਨ ਵਰਤਨ ਦੇ ਜਾ ਰਹੇ ਆ ਉਹਨਾਂ ਦੇ ਚਲਦਿਆਂ ਹੀ ਅੱਜ ਜਿਹੜਾ ਪੰਜਾਬ ਬੰਦ ਜਾਂ ਜਿਹੜਾ ਸੱਦਾ ਆ ਉਹਨੂੰ ਪੂਰਨ ਸਮਰਥਨ ਆ ਤੇ ਜਿਹੜੇ ਸਾਡੇ ਅਜੇ ਭੈਣ ਭਰਾ ਜਾਗਰੂਕ ਨਹੀਂ ਉਹਨਾਂ ਨੂੰ ਜਾਗਰੂਕ ਹੀ ਕਰ ਰਹੇ ਆਂ ਸਵੇਰ ਤੇ ਕਿ ਆਓ ਸਾਡੇ ਨਾਲ ਬੈਠੋ ਇਹ ਇਕੱਲੇ ਕਿਸਾਨ ਦਾ ਮਸਲਾ ਨਹੀਂ ਪੰਜਾਬ ਦਾ ਮਸਲਾ ਆ ਸੋ ਸਾਨੂੰ ਪੂਰਾ ਯਕੀਨ ਆ ਕਿ ਹਮੇਸ਼ਾ ਹੀ ਧਰਨੇ ਵੀ ਲੱਗਦੇ ਆ ਇਹ ਆ ਕੁਰਬਾਨੀਆਂ ਹੁੰਦੀਆਂ ਆ ਤੇ ਜਿੱਤ ਵੀ ਹੁੰਦੀ ਆਈ ਆ ਤੇ ਗਾਂ ਵੀ ਅੱਦਾ ਚੱਲਦਾ ਰਹਿਣਾ ਅੱਜ ਜਿਹੜਾ ਇਹ ਪੰਜਾਬ ਬੰਦ ਆ ਇਹਦਾ ਜਿਹੜਾ ਸਮਰਥਨ ਆ ਇਹ ਜਲਦੀ ਇਹਦੇ ਰਿਜ਼ਲਟ ਜਿਹੜੇ ਆ ਜਿੱਤ ਵਾਲੇ ਪਾਸੇ ਜਿਹੜੇ ਉਹ ਵਧਣਗੇ ਗੱਲ ਕੀਤੀ ਜਾਵੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਵੀ ਲਗਾਈ ਆ ਕਿ ਦਿੱਲੀਵਾਲ ਸਾਹਿਬ ਨੂੰ ਜਲਦ ਤੋਂ ਜਲਦ ਹਸਪਤਾਲ ਵਿੱਚ ਦਾਖਲ ਕਰਾਏ ਕਿ ਕਿ ਜਿੱਤਣਾ ਵੀ ਨਹੀਂ ਇਹ ਫਟਕਾਰ ਨਹੀਂ ਆ ਇਹ ਦੇਖੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਮਾਨਜੋਗ ਜਿਹੜਾ ਸੁਪਰੀਮ ਕੋਰਟ ਆ ਮਾਨਜੋਗ ਹਾਈ ਕੋਰਟ ਆ ਜਿਹੜੇ ਪ੍ਰੋਟੋਕੋਲ ਹੁੰਦੇ ਆ ਇਹ ਸਾਰਾ ਕੁਝ ਜਿਹੜੇ ਮਸਲੇ ਉੱਠਦੇ ਆ ਉਹਨਾਂ ਦੇ ਤਹਿਤ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਮੇਂ-ਸਮੇਂ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਉਹਨਾਂ ਨੂੰ ਜਾਗਰੂਕ ਕਰਨਾ ਉਹ ਕੱਲੇ ਕਿਸਾਨਾਂ ਨੂੰ ਫਟਕਾਰਨਾ ਲੋਣਾ ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਜਿਹੜੇ ਤਾਨਾਸ਼ਾਹੀ ਬੈਠੇ ਆ ਜਿਹੜੇ ਹਿਟਲਰ ਵਰਗੇ ਬੈਠੇ ਆ ਉਹਨਾਂ ਨੂੰ ਵੀ ਫਟਕਾਰ ਲਈ ਜਾਵੇ ਵੀ ਪਤਾ ਤੁਹਾਨੂੰ ਵੀ ਆ ਮਸਲੇ ਉਹਨਾਂ ਦੇ ਆ ਪਰ ਉਹਨਾਂ ਦੀ ਪਤਾ ਨਹੀਂ ਕਿਹੜੀ ਮਜਬੂਰੀ ਆ ਜ਼ਿੰਮੇਵਾਰੀ ਆ ਬੇਸਲੇ ਹੋ ਕੇ ਬੈਠੇ ਆ ਦਿਲ ਤੇ ਅੰਦਰੋਂ ਉਹਨਾਂ ਦਾ ਵੀ ਕਰਦਾ ਕਿ ਮੰਗਾ ਵੀ ਜਾਇਜ਼ ਆ ਉਹਨਾਂ ਦੇ ਹੱਲ ਵੀ ਹੋਣੇ ਚਾਹੀਦੇ ਆ ਸੋ ਮਤ ਬੁਰੀਆਂ ਬਣੀਆਂ ਪਰ ਪ੍ਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ ਕਿਉਂਕਿ ਜਿਹੜੇ ਕਿਸਾਨ ਆ ਇਹ ਪੰਜਾਬ ਆ ਪੰਜਾਬ ਦੇ ਪੁੱਤ ਆ ਸਭ ਤੋਂ ਵੱਧ ਇਤਿਹਾਸ ਚ ਵੇਖੋ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਆ ਜਿੱਤ ਵੀ ਹੁੰਦੀ ਆਈ ਆ ਫਿਰ ਅਖੀਰ ਚ ਇਹੋ ਆ ਕਿ ਜਿੱਤ ਜਿਹੜੀ ਆ ਉਹ ਜਲਦੀ ਹੋਊਗੀ ਜਿਨ੍ਹਾਂ ਪਹਿਲਾਂ ਤੇ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਇਹਨਾਂ ਦੀ ਧੋਨ ਚੋਂ ਕਿੱਲਾ ਨਿਕਲਿਆ ਸੀ ਤੇ ਜਿਹੜੇ ਪੰਜਾਬ ਦੀ ਜਿੱਤ ਹੋਈ ਕਿਸਾਨਾਂ ਦੀ ਜਿੱਤ ਹੋਈ ਇਹ ਵੀ ਜਿੱਤ ਜਿਹੜੀ ਆ ਉਹ ਜਲਦੀ ਹੋਊਗੀ ਅਕਰ ਕੀ ਵਜ੍ਹਾ ਹੈ ਜਿਹੜੇ ਕਿ ਸਾਲ ਲੰਮੇ ਤਮੇ ਦੇ ਤੁੰਗ ਰਚਾਰੇ ਸੀ ਦਿਏ ਹੋਏ ਕਿਤੇ ਪਰ ਉਸ ਤੋਂ ਕੇਂਦਰ ਸਰਕਾਰ ਦੇ ਖੰਦੇ ਜਿਹੜੀ ਗੋਹ ਸਰ ਕਰੇ ਸਰ ਕੋਈ ਲੋਕਤੰਤਰ ਦਾ ਚੌਥਾ ਥਾ ਸਮਝੇ ਆਪਾਂ ਝਾਤੀ ਮਾਰੀਏ ਦੇਖੋ ਪਿੱਛੇ ਅਸੀਂ ਜਿਹੜੀ ਚੀਜ਼ ਅਸੀਂ ਵੇਖੀ ਨਹੀਂ ਅਸੀਂ ਪੜਦੇ ਰਹੇ ਆ ਜਿਹੜੀ ਸਾਡੇ ਦਾਦੇ ਪਰਦਾਦਿਆਂ ਵੇਲੇ ਦੀ ਆ ਹੁਣ ਇਤਿਹਾਸ ਦੇ ਵਿੱਚ ਮਸਲੇ ਵੀ ਬਣੇ ਆ ਸਿੱਧੀ ਜੀ ਜਿਹੜੀ ਗੱਲ ਆ ਕਿ ਮੈਂ ਹੁਣ ਸਿੱਖ ਇਤਿਹਾਸ ਨੂੰ ਪੜਿਆ ਜਾਦਾ ਜਿਵੇਂ ਬਾਬਰ ਆਇਆ ਸੀ ਨਾ ਬਾਬਰ ਦੇ ਜਾਬਰ ਨੂੰ ਖਤਮ ਕਰਨ ਵਾਲ ਕੇ ਵਾਸਤੇ ਗੁਰੂ ਨਾਨਕ ਪਾਸ਼ਾ ਆਏ ਸੀ ਦਸਵੇਂ ਜਾਮੇ ਦੀ ਗੱਲ ਕਰ ਲਈਏ ਦਸਵੇਂ ਪਾਸ਼ਾ ਦੇ ਵੇਲੇ ਜੇ ਔਰੰਗਜ਼ੇਬ ਆਇਆ ਸੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕੁਰਬਾਨੀਆਂ ਦਿੱਤੀਆਂ ਇਹ ਚੱਲਦਾ ਹੀ ਹੋਣਾ ਸਿਸਟਮ ਸੋ ਹੁਣ ਤਾਜੀ ਜਿਹੜਾ ਸਾਡਾ ਮਸਲਾ ਉੱਤੇ ਗੱਲ ਕਰੀਏ ਕਿ ਕੇਂਦਰ ਸਰਕਾਰ ਨੂੰ ਅੱਜ ਨਹੀਂ ਤੇ ਕੱਲ ਜਿਹੜੇ ਕੱਲ ਜਿਹੜੇ ਉਹ ਗੋਡੇ ਟੇਕਣੇ ਪੈਣੇ ਆ ਤੇ ਉਹ ਬੰਦੇ ਦੇ ਪੁੱਤਾਂ ਵਾਂਗੂ ਜਿਹੜਾ ਕਹਿੰਦੇ ਹੁੰਦੇ ਨਾ ਕਿ ਜ਼ਿਆਦਾ ਰੌਲ ਤੋਂ ਰੌਲਾ ਪਾਉਣ ਤੋਂ ਪਹਿਲਾਂ ਜਾਂ ਧੌਂ ਚ ਅੰਗੂਠਾ ਆਵੇ ਤੋ ਪਹਿਲਾ ਪਹਿਲਾ ਜਿਹੜੇ ਉਹ ਮੰਨਣ ਤੇ ਬੜੇ ਪਿਆਰ ਸਤਿਕਾਰ ਨਾਲ ਜੋ ਉਹਨਾਂ ਦੀ ਫਰਜ਼ ਬੰਦੇ ਜ਼ਿੰਮੇਵਾਰੀਆਂ ਕਿਉਂਕਿ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਭੇਜਿਆ ਵਾ ਸੋ ਵਧੀਆ ਤਰੀਕੇ ਨਾਲ ਜਿਹੜਾ ਉਹ ਮੰਗਾ ਮੰਨਣ ਇਹ ਜਿਹੜੇ ਮਸਲੇ ਖਤਮ ਹੋਣ ਤੇ ਅਸੀਂ ਸਮਾਜ ਦੀ ਚੜ੍ਹਦੀ ਕਲਾ ਬਾਤ ਤੇ ਹੋਰ ਜਿਹੜੇ ਕੰਮ ਕਰਨ ਵਾਲੇ ਉਹਨਾਂ ਪਾਸੇ